The T V N R I ਦੇਖ ਰਹੇ ਹੋ ਤੁਸੀਂ। ਇਸ ਵਕਤ ਵੱਡੀ ਖਬਰ ਸਾਹਮਣੇ ਆਈ ਹੈ ਕਿ PGI ਚੰਡੀਗੜ੍ਹ ਦੇ ਵਿੱਚ ਕਰੋੜਾਂ ਦਾ ਘੁਟਾਲਾ ਹੋ ਚੁੱਕਿਆ। ਉਹ PGI ਜਿੱਥੇ ਰੋਜ਼ਾਨਾ ਹਜ਼ਾਰਾਂ ਜਿਹੜੇ ਆਮ ਵਿਅਕਤੀ ਨੇ ਦਵਾਈਆਂ ਲੈਣ ਜਾਂਦੇ ਨੇ, ਆਪਣਾ ਇਲਾਜ ਕਰਵਾਉਣ ਜਾਂਦੇ ਨੇ, ਉਸੇ PGI ਚੰਡੀਗੜ੍ਹ ਦੇ ਵਿੱਚ ਜਰੂਰਤਮੰਦਾਂ ਦੇ ਲਈ ਆਈਆਂ ਦਵਾਈਆਂ ਨੇ। ਵੱਡੀ ਖਬਰ ਆ ਮੀਡੀਆ ਸੂਤਰਾਂ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ PGI ਚੰਡੀਗੜ੍ਹ ਦੇ ਵਿੱਚ ਇੱਕ ਪੁਆਇੰਟ ਚੌਦਾਂ ਕਰੋੜ ਰੁਪਏ ਦੀ ਗ੍ਰਾਂਟ ਦਾ ਘੁਟਾਲਾ ਹੋ ਚੁੱਕਿਆ। ਸੀਬੀਆਈ ਦੇ ਵੱਲੋਂ ਇਸ ਗੱਲ ਦੇ ਉੱਪਰ ਇਸ ਵਕਤ ਵੱਡੀ ਕਾਰਵਾਈ ਕੀਤੀ ਗਈ ਆ। ਸੀਬੀਆਈ ਨੇ PGI ਦੇ ਛੇ ਮੁਲਾਜ਼ਮਾਂ ਸਮੇਤ ਦੋ ਹੋਰਨਾਂ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਲੋੜਵੰਦਾਂ ਦੇ ਲਈ ਜਿਹੜੀ ਗ੍ਰਾਂਟ ਆਈ ਸੀ, ਦਵਾਈਆਂ ਆਈਆਂ ਸੀ, ਉਹ ਬਾਹਰ ਵੇਚ ਦਿੱਤੀਆਂ ਗਈਆਂ ਨੇ। ਬਿੱਲਾਂ ਦਾ ਜਿਹੜਾ ਅਦਲਾ ਬਦਲੀ ਕੀਤੀ ਗਈ ਆ, ਜਿਹੜੇ ਜਾਲੀ ਬਿੱਲ ਪੇਸ਼ ਕੀਤੇ ਗਏ ਨੇ। ਇਹ ਵੱਡਾ ਘੁਟਾਲਾ PGI ਚੰਡੀਗੜ੍ਹ ਦੇ ਵਿੱਚ ਹੋ ਚੁੱਕਿਆ, ਪਰ ਇਸ ਵਕਤ ਇਸ ਦੇ ਉੱਪਰ ਸੀਬੀਆਈ ਦਾ ਐਕਸ਼ਨ ਨਜ਼ਰ ਆ ਰਿਹਾ। ਸੀਬੀਆਈ ਨੇ PGI ਦੇ ਛੇ ਮੁਲਾਜ਼ਮਾਂ ਸਮੇਤ ਦੋ ਹੋਰਨਾਂ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਤਕਰੀਬਨ ਦੱਸਿਆ ਜਾ ਰਿਹਾ ਕਿ ਮੀਡੀਆ ਸੂਤਰਾਂ ਹਵਾਲੇ ਤੋਂ ਖਬਰ ਆ ਕਿ ਗੋਲ ਮਾਰਕੀਟ ਦੇ ਨੇੜੇ ਕੋਈ ਫੋਟੋ ਸਟੇਟ ਦੀ ਦੁਕਾਨ ਸੀ ਤੇ ਉਸ ਤੋਂ ਸਾਰਾ ਜਿਹੜਾ ਨੈਕਸਸ ਆ ਅੱਗੇ ਚਲਾਇਆ ਜਾਂਦਾ ਸੀ, ਕਿਉਂਕਿ PGI ਚੰਡੀਗੜ੍ਹ ਇੱਕ ਅਜਿਹਾ ਪੋਸਟ ਗ੍ਰੈਜੂਏਟ ਇੰਸਟੀਚਿਊਟ ਆ ਜਾਂ ਵੱਡਾ ਹਸਪੀਟਲ ਆ ਜਿਸ ਦਾ ਦੇਸ਼ ਭਰ ਦੇ ਵਿੱਚ ਨਾਮ ਆ। ਉਹ ਇਹ ਵੀ ਗੱਲ ਆ ਕਿ ਲੋੜਵੰਦ ਗਰੀਬ ਮਜ਼ਦੂਰਾਂ ਨੂੰ ਉੱਥੇ ਗਵਰਨਮੈਂਟ ਦੇ ਵੱਲੋਂ ਸਬਸਿਡੀ ਦੇ ਉੱਪਰ ਜਿਹੜੀਆਂ ਮੁਫਤ ਬਹੁਤ ਸਾਰੀਆਂ ਜਿਹੜੀਆਂ ਮੈਡੀਸਨ ਨੇ, ਦਵਾਈਆਂ ਨੇ, ਉਹ ਵੀ ਦਿੱਤੀਆਂ ਜਾਂਦੀਆਂ ਨੇ। ਤੇ ਇਸ ਵਕਤ ਜੋ ਵੱਡੀ ਖਬਰ ਸਾਹਮਣੇ ਆਈ ਹੈ ਕਿ PGI ਚੰਡੀਗੜ੍ਹ ਦੇ ਵਿੱਚ ਜ਼ਰੂਰਤਮੰਦਾਂ ਲਈ ਜਿਹੜੀਆਂ ਸਰਕਾਰ ਦੁਆਰਾ ਮੁਫਤ ਦਵਾਈਆਂ ਭੇਜੀਆਂ ਜਾਂਦੀਆਂ ਨੇ, ਉਹ ਬਾਹਰ ਵੇਚ ਦਿੱਤੀਆਂ ਗਈਆਂ ਨੇ। ਚੰਡੀਗੜ੍ਹ PGI ਦੇ ਵਿੱਚ ਜ਼ਰੂਰਤਮੰਦਾਂ ਦੇ ਲਈ ਆਈਆਂ ਦਵਾਈਆਂ ਬਾਹਰ ਵੇਚੀਆਂ ਗਈਆਂ ਨੇ। ਇੱਕ ਪੁਆਇੰਟ ਚੌਦਾਂ ਕਰੋੜ ਰੁਪਏ ਦਾ ਘੁਟਾਲਾ ਹੋ ਚੁੱਕਿਆ। ਜਿਹੜੀ ਗ੍ਰਾਂਟ ਆਈ ਸੀ ਉਸ ਦੇ ਵਿੱਚ ਘੁਟਾਲਾ ਹੋਇਆ। ਇਸ ਵਕਤ ਸੀਬੀਆਈ ਨੇ ਸ਼ਿਕੰਜਾ ਕੱਸ ਲਿਆ। PGI ਦੇ ਛੇ ਮੁਲਾਜ਼ਮਾਂ ਸਮੇਤ ਦੋ ਹੋਰਨਾਂ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਹੁਣ ਅੱਗੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਨੈਕਸਸ ਕਿੱਥੇ ਤੱਕ ਜੁੜਦਾ, ਕਿਹੜੇ ਮੈਡੀਕਲ ਨਾਲ ਸੰਬੰਧ ਰੱਖਦਾ, ਕਿੱਥੇ ਤੱਕ ਇਹ ਦਵਾਈਆਂ ਫਿਰ ਸਪਲਾਈ ਕੀਤੀਆਂ ਜਾਂਦੀਆਂ ਸੀ, ਕਿਸ ਤਰੀਕੇ ਗ੍ਰਾਂਟਾਂ ਦੇ ਵਿੱਚ ਹੇਰਫੇਰ ਹੋਈ ਆ, ਬਿੱਲਾਂ ਦੀ ਅਦਲਾ ਬਦਲੀ ਕਿਸ ਤਰੀਕੇ ਕੀਤੀ ਗਈ ਆ, ਸਾਰੀ ਜਾਂਚ ਪੜਤਾਲ ਸੀਬੀਆਈ ਦੇ ਵੱਲੋਂ ਕੀਤੀ ਜਾ ਰਹੀ ਹੈ।